ਤਾਂ ਇਹਨਾਂ ਚੀਜ਼ਾਂ ਤੋਂ ਤੁਹਾਡਾ ਪੇਰੈਂਟਸ ਕਹਿੰਦਾ ਕਿ ਪੁੱਤ ਬਚ ਕੇ ਰਹੋ, ਧੀਏ ਬਚ ਕੇ ਰਹੋ, ਠੀਕ ਹੈ। ਉਹਨਾਂ ਨੇ ਗੋਲੀਆਂ ਨਹੀਂ ਖਾਧੀਆਂ ਹੁੰਦੀਆਂ ਵੀ ਜਾਣ ਕੇ ਬੋਲੀ ਜਾਂਦੇ ਆ। ਇਸੇ ਗੱਲੋਂ ਧਿਆਨ ਨਾਲ ਸੁਣੋ, ਜਿਹੜੇ ਪੇਰੈਂਟਸ ਆਏ ਹੋ, ਕਦੀ ਵੀ ਕਹਿਣ ਤੋਂ ਆਪਣੇ ਬੱਚਿਆਂ ਨੂੰ ਝੱਕ ਝੱਕਣਾ ਨਹੀਂਗਾ। ਤੁਸੀਂ ਝੱਕ ਗਏ ਤੇ ਬਸ ਕੰਮ ਖਤਮ ਹੋ ਗਿਆ ਵੀ ਹੁਣ ਮੈਨੂੰ ਕਹਿਣਾ ਕਿਸੇ ਨੇ ਨਹੀਂ। ਕਹਾਵਤਾਂ 'ਚ ਲਿਖਿਆ, ਤੂੰ ਆਪਣੇ ਬੱਚੇ ਨੂੰ ਤਾੜ, ਤਾੜ ਨਾ ਦੇਈ ਜਾਂ ਸੋਟੀ ਨਾ ਵੀ ਕਹਿੰਦਾ ਤਾੜ। ਆਗਿਆਕਾਰੀ 'ਚ ਸੋਟੀ ਦੀ ਲੋੜ ਹੀ ਨਹੀਂ ਹੁੰਦੀ, ਗੱਲ ਹੀ ਸੋਟੀ ਹੁੰਦੀ ਹੈ। ਹਾਲੇਲੂਇਆ। ਤੇ ਇਹ ਪਤਾ ਲੱਗਦਾ ਘਰਾਂ ਵਿੱਚ ਜਾਂਦੇ ਆ, ਝੱਟ ਪਤਾ ਲੱਗ ਜਾਂਦਾ ਆਗਿਆਕਾਰੀ ਦਾ, ਛੇਤੀ ਪਤਾ ਲੱਗ ਜਾਂਦਾ ਕਿਸੇ ਘਰ 'ਚ ਜਾਓ ਵੀ ਆਗਿਆਕਾਰੀ ਸਿਖਾਈ ਹੈ ਕਿ ਨਹੀਂ, ਐਗਜ਼ਾਮਪਲਾਂ ਹੁੰਦੀਆਂ ਨੇ। ਤੋ ਇਹ ਟੌਪਿਕ ਇਕੱਲੇ ਵਿਸ਼ਵਾਸੀਆਂ ਲਈ ਨਹੀਂ, ਇਹ ਸਾਰਿਆਂ ਤੋਂ ਪਹਿਲਾਂ ਪਾਸਟਰਾਂ ਲਈ ਕਿ ਜਿਹੜੇ ਮਿਸ਼ਨਾਂ ਤੋਂ ਲੈਂਦੇ ਵੀ ਆ ਤੇ ਆਗਿਆਕਾਰ ਨਹੀਂ, ਖਾਂਦੇ ਵੀ ਉਹਨਾਂ ਦਾ ਤੇ ਆਪਣੇ ਆਗੂ ਨੂੰ ਧੋਖਾ ਦਿੰਦੇ। ਹਾਲੇਲੂਇਆ। ਤੁਹਾਡਾ ਬਾਅਦ ਵਿੱਚ।